ਕਿ ਸਾਰੇ ਸੰਗਰੂਰ ਦੀ ਪੰਜਾਬ ਦੇ ਵਿੱਚ ਪਤਾ ਲੱਗ ਜੇ ਕਿ ਖਹਿਰਾ ਸਾਹਿਬ ਜੋਸ਼ ਦੇ ਨਾਲ ਆਪਾਂ ਨਾਅਰੇ ਲਾਉਣੇ ਆ। ਕਾਂਗਰਸ ਪਾਰਟੀ ਜਿੰਦਾਬਾਦ, ਬੀਬੀ ਭੱਠਲ, ਰਜਿੰਦਰ ਕੌਰ ਜੀ ਭੱਠਲ।
ਮੈਂ ਤਾਂ ਇੱਥੇ ਹੀ ਰਹਿਣਾ।
ਰਾਹੁਲ ਗਾਂਧੀ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਖਹਿਰਾ, dalvir singh goldy।
ਤੇ dalvir singh goldy ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਗਏ, ਉੱਥੋਂ ਆ ਗਏ, ਉਹ ਮਿਲਣਗੇ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਇਹ ਕਹਿ ਕੇ ਬੁਲਾਇਆ ਗਿਆ ਸੀ ਕਿ ਇਸ ਪ੍ਰੋਗਰਾਮ 'ਚ ਖਹਿਰਾ ਸਾਹਿਬ ਆਉਣਗੇ, ਪ੍ਰੋਗਰਾਮ ਆਉਣਾ ਵੀ ਸੀ, ਪਰ ਕਾਰਨ ਕੀ ਵੀ ਪਾਰਟੀ ਬਾਜੀ ਧੜੇਬੰਦੀ।
ਜੀ। ਹਾਂ, ਉਹ ਨਹੀਂ, ਉਹਨਾਂ ਨੂੰ ਦੇਖੋ, ਅਸੀਂ ਨੇ ਇਕੱਠਿਆਂ ਨਹੀਂ ਆਉਣਾ ਸੀ, ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ। ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ। ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਣਾਂ ਦੇ ਵਿੱਚ ਇਹੋ ਜਿਹੀ ਚੀਜ਼ ਹੋ ਜਾਂਦੀ ਹੈ।
ਪਰ ਧੜੇਬੰਦੀ ਸਾਫ਼ ਨਜ਼ਰ ਆ ਰਹੀ ਹੈ ਕਿਉਂਕਿ ਭੱਠਲ ਦੀ ਫੋਟੋ ਉਹਨਾਂ ਬੋਰਡਾਂ ਤੋਂ ਵੀ ਗਾਇਬ ਹੈਗੀ ਹੈ।
ਨਹੀਂ, ਇਹ ਕੋਈ ਇਸ ਤਰੀਕੇ ਨਾਲ ਨਹੀਂ, ਇਹ ਸਾਰੇ ਪਰਿਵਾਰ ਦੇ ਮੈਂਬਰ ਹੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ। ਸੋ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ। ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜ਼ੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ।
ਜਿਹੜਾ ਤੁਸੀਂ ਬੀਬੀ ਭੱਠਲ ਦੀ ਕੋਠੀ ਨਹੀਂ, ਤੁਸੀਂ ਖੁਦ ਨਹੀਂ ਪਹੁੰਚੇ, ਇਹਦਾ ਤੁਹਾਡੇ ਅੰਦਰ ਕੋਈ ਦਰਦ ਹੈ?
ਨਹੀਂ, ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ, ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ, ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਗੱਲ ਕਰੀਏ ਵੱਡੇ ਲੀਡਰਾਂ ਦੀ ਗੱਲ ਕਰੀਏ ਤਾਂ ਵੱਡੇ ਲੀਡਰਾਂ ਦਾ ਨਾਮ ਨਹੀਂ ਲਿਆ, ਪਰ
ਵੱਡੇ ਲੀਡਰਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ, ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ, ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ, ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ, ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ, ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਪ੍ਰਤੀ ਕਰੀ ਆ। ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲਓ ਸਮਝਣ ਦੀ ਗੱਲ ਹੁੰਦੀ ਆ। ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿਨ੍ਹਾਂ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ, ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ। ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ।